ਗੱਲ ਕਰਦੇ ਹਾਂ ਸੋਸ਼ਲ ਮੀਡੀਆ ਤੇ ਫੈਲ ਰਹੀ ਲੱਚਰਤਾ ਤੇ ਪੰਜਾਬ ਮਹਿਲਾ ਕਮਿਸ਼ਨ ਦੇ ਵੱਲੋਂ ਚਿੰਤਾ ਪ੍ਰਗਟਾਈ ਗਈ ਹੈ। ਕਿਹਾ ਹੈ ਕਿ ਅਜਿਹੀਆਂ ਸਾਈਟਾਂ ਅਤੇ ਐਪਸ ਤੇ ਪਾਬੰਦੀ ਲੱਗੇ, ਅਸ਼ਲੀਲਤਾ ਫੈਲਾਉਣ ਵਾਲੀਆਂ ਔਰਤਾਂ ਤੇ ਵੀ ਕਾਰਵਾਈ ਹੋਵੇ। ਸੋ ਪੰਜਾਬ ਤੇ ਕੇਂਦਰ ਸਰਕਾਰ ਨੂੰ ਪਾਬੰਦੀ ਲਗਾਉਣ ਦੇ ਲਈ ਉਹਨਾਂ ਦੇ ਵੱਲੋਂ ਪੱਤਰ ਵੀ ਲਿਖਿਆ ਗਿਆ। ਸੋ ਕਹਿੰਦੇ ਹੋਏ ਕਿਹਾ ਹੈ ਕਿ ਪੱਤਰ ਲਿਖਿਆ ਜਾਵੇਗਾ। ਸੋ ਚੇਅਰਪਰਸਨ ਨੇ ਕਿਹਾ, ਸੋ ਸੋਸ਼ਲ ਮੀਡੀਆ ਤੇ ਫੈਲੀ ਲੱਚਰਤਾ ਦੇ ਨਾਲ ਆਉਣ ਵਾਲੀ ਪੀੜ੍ਹੀ ਨੂੰ ਖਤਰਾ ਹੈ। ਸੋ ਲਾਲੀ ਗਿੱਲ ਇਹ ਕਹਿੰਦੇ ਹੋਏ ਨਜ਼ਰ ਆਏ ਨੇ, ਅਜਿਹੀਆਂ ਸਾਈਟਾਂ ਅਤੇ ਐਪਸ ਤੇ ਪਾਬੰਦੀ ਲੱਗੇਗੀ, ਅਸ਼ਲੀਲਤਾ ਫੈਲਾਉਣ ਵਾਲੀਆਂ ਔਰਤਾਂ ਤੇ ਕਾਰਵਾਈ ਹੋਵੇ। ਪੰਜਾਬ ਤੇ ਕੇਂਦਰ ਸਰਕਾਰ ਨੂੰ ਪਾਬੰਦੀ ਲਗਾਉਣ ਦੇ ਲਈ ਪੱਤਰ ਲਿਖਾਂਗੇ, ਚੇਅਰਪਰਸਨ ਦੇ ਵੱਲੋਂ ਇਹ ਕਿਹਾ ਗਿਆ ਹੈ। ਸੋ ਸੋਸ਼ਲ ਮੀਡੀਆ ਤੇ ਫੈਲੀ ਲੱਚਰਤਾ ਦੇ ਨਾਲ ਹੁਣ ਆਉਣ ਵਾਲੀ ਪੀੜ੍ਹੀ ਨੂੰ ਖਤਰਾ ਹੈ। ਸੋ ਚੇਅਰਪਰਸਨ ਲਾਲੀ ਗਿੱਲ ਦੇ ਵੱਲੋਂ ਇਹ ਕਿਹਾ ਗਿਆ ਹੈ। ਸੋਸ਼ਲ ਮੀਡੀਆ ਤੇ ਫੈਲ ਰਹੀ ਲੱਚਰਤਾ ਤੇ ਪੰਜਾਬ ਮਹਿਲਾ ਕਮਿਸ਼ਨ ਨੇ ਇਸ ਤੇ ਚਿੰਤਾ ਪ੍ਰਗਟਾਈ ਹੈ। ਸੋ ਤਮਾਮ ਸੋਸ਼ਲ ਮੀਡੀਆ ਸਾਈਟਸ ਤੇ ਸੋ ਜਿਸ ਕਦਰ ਦੀ ਲੱਚਰਤਾ ਫੈਲ ਰਹੀ ਹੈ, ਤਾਂ ਉੱਥੇ ਪੰਜਾਬ ਮਹਿਲਾ ਕਮਿਸ਼ਨ ਦੇ ਵੱਲੋਂ ਇਸ ਤੇ ਚਿੰਤਾ ਦਾ ਪ੍ਰਗਟਾਵਾ ਕੀਤਾ ਗਿਆ। ਅਸ਼ਲੀਲਤਾ ਫੈਲਾਉਣ ਵਾਲੀਆਂ ਔਰਤਾਂ ਤੇ ਕਾਰਵਾਈ ਦੀ ਵੀ ਗੱਲ ਕਹਿੰਦੇ ਹੋਏ ਨਜ਼ਰ ਆਏ ਨੇ। ਇਸ ਦੇ ਨਾਲ ਹੀ ਕਿਹਾ ਕਿ ਸਰਕਾਰ ਨੂੰ ਵੀ ਇਸ ਬਾਬਤ ਜਾਗਰੂਕ ਕਰਵਾਇਆ ਜਾਵੇਗਾ, ਇਸ ਬਾਬਤ ਪੱਤਰ ਲਿਖਿਆ ਜਾਵੇਗਾ ਜੋ ਸੋਸ਼ਲ ਮੀਡੀਆ ਸਾਈਟਸ ਤੇ ਅੱਜਕੱਲ ਅਸ਼ਲੀਲਤਾ ਫੈਲ ਰਹੀ ਹੈ ਤੇ ਤਮਾਮ ਔਰਤਾਂ ਦੇ ਔਰਤਾਂ ਤੇ ਕਾਰਵਾਈ ਵੀ ਕੀਤੀ ਜਾਵੇਗੀ। ਸੋ ਇਸ ਨੂੰ ਲੈ ਕੇ ਸਾਡੇ ਸਹਿਯੋਗੀ ਦੇ ਵੱਲੋਂ ਖਾਸ ਗੱਲਬਾਤ ਕੀਤੀ ਗਈ ਹੈ ਚੇਅਰਪਰਸਨ ਦੇ ਨਾਲ, ਆਓ ਸੁਣਾਉਂਦੇ ਹਾਂ।
ਇਹਨਾਂ ਦਿਨੀ ਪੰਜਾਬ ਦੇ ਵਿੱਚ ਇੱਕ ਮਸਲਾ ਬਹੁਤ ਗਰਮਾਇਆ ਹੋਇਆ। ਬਹੁਤ ਸਾਰੀਆਂ ਕੁੜੀਆਂ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਵੱਖ-ਵੱਖ ਤਰੀਕੇ ਦੀਆਂ ਵੀਡੀਓ ਸਾਹਮਣੇ ਆ ਰਹੀਆਂ। ਇੱਕ ਕਤਲ ਵੀ ਹੁੰਦਾ ਤੇ ਕਈ ਆਪਣੇ ਅਕਾਊਂਟ ਵੀ ਬੰਦ ਕਰ ਜਾਂਦੇ ਨੇ। ਪਰ ਇਹ ਸਭ ਨੂੰ ਦੇਖਦਿਆਂ ਹੋਇਆਂ ਹੁਣ ਪੰਜਾਬ ਮਹਿਲਾ ਕਮਿਸ਼ਨ ਵੱਲੋਂ ਇੱਕ ਲੈਟਰ ਡਰਾਫਟ ਕੀਤਾ ਜਾ ਰਿਹਾ, ਜਿਹੜਾ ਕਿ ਪ੍ਰਧਾਨ ਮੰਤਰੀ, ਮੁੱਖ ਮੰਤਰੀ ਤੇ ਬਾਕੀ ਅਹੁਦੇਦਾਰਾਂ ਨੂੰ ਦਿੱਤਾ ਜਾਵੇਗਾ, ਤਾਂ ਕਿ ਇਹ ਸਾਰੇ ਕੰਟੈਂਟ ਅਜਿਹੇ ਲੋਕਾਂ ਉੱਤੇ ਰੋਕ ਲੱਗ ਸਕੇ। ਸਾਡੇ ਨਾਲ ਇਸ ਸਮੇਂ ਮੌਜੂਦ ਨੇ rajlaligill ਜੀ, ਜਿਹੜੇ ਚੇਅਰਪਰਸਨ ਨੇ ਵੂਮਨ ਕਮਿਸ਼ਨ ਦੇ, ਨਾਲ ਗੱਲਬਾਤ ਕਰ ਲੈਂਦੇ ਆ। ਮੈਮ, ਕਿਸ ਤਰੀਕੇ ਨਾਲ ਲੈਟਰ ਜਿਹੜਾ ਡਰਾਫਟ ਕੀਤਾ ਜਾ ਰਿਹਾ, ਕੀ ਜਿਹੜੀਆਂ ਉਹ 'ਚ ਗੱਲਾਂ ਲਿਖੀਆਂ ਜਾ?
ਦੇਖੋ, ਜੋ ਵੀ ਅੱਜ ਕੱਲ੍ਹ ਚੱਲ ਰਿਹਾ ਹੈ, ਇਹ ਸਭ ਨੂੰ ਪਤਾ, ਸਭ ਨੇ ਦੇਖਿਆ ਵੀ ਹੈ। ਇਹੋ ਜਿਹੀ ਵਲਗੈਰਿਟੀ, ਇਹੋ ਜਿਹਾ ਗੰਦਲਾਪਨ ਸਾਡਾ ਸਾਡੇ ਸਮਾਜ 'ਚ ਆ ਰਿਹਾ, ਬੱਚਿਆਂ ਦੇ ਉੱਤੇ ਬਹੁਤ ਜ਼ਿਆਦਾ ਬੁਰਾ ਅਸਰ ਪੈ ਰਿਹਾ ਇਸ ਚੀਜ਼ ਦਾ। ਇਸ ਦੇ ਨੂੰ ਲੈ ਕੇ ਸਾਡੀ ਲੀਗਲ ਟੀਮ ਤੋਂ ਐਡਵਾਈਸ ਲੈ ਕੇ ਇੱਕ ਲੈਟਰ ਡਰਾਫਟ ਕਰ ਰਹੇ ਹਾਂ ਕਿ ਇਹ ਚੀਜ਼ਾਂ ਜਿਹੜੀਆਂ ਅਸੀਂ ਕਰਦੇ ਕਿ ਅਕਾਊਂਟ ਇਹਦਾ ਬੰਦ ਕਰ ਦਈਏ, ਅਕਾਊਂਟ ਉਹਦਾ ਬੰਦ ਕਰ ਦਈਏ, ਇਹਦੇ ਨਾਲ ਗੱਲ ਨਹੀਂ ਬਣਨੀ ਹੈ। ਇਹ ਹੈ ਨਾ ਕਿ ਦਰਖਤ ਦੀਆਂ ਟਾਹਣੀਆਂ ਕੱਟ ਦੋ, ਜੜ ਨਾ ਕੱਟੋ, ਫਿਰ ਨਿਕਲ ਆਉਣਗੀਆਂ। ਇੱਕ ਕੱਟੋਗੇ, ਵੀਹ ਉੱਗਣਗੀਆਂ ਨਾਲ। ਇਸ ਨੂੰ ਜੜ ਤੋਂ ਹੀ ਖਤਮ ਕਰਨਾ ਚਾਹੀਦਾ। ਉਸ ਦੇ ਲਈ ਮੈਂ ਆਪਣੇ ਆਨਰੇਬਲ ਪ੍ਰਾਈਮ ਮਿਨਿਸਟਰ ਸਾਹਿਬ, ਆਨਰੇਬਲ ਆਪਣੇ ਹੋਮ ਮਿਨਿਸਟਰ ਸਾਹਿਬ, ਆਪਣੇ ਸੀਐਮ ਸਾਹਿਬ, ਗਵਰਨਰ ਸਾਹਿਬ, ਪੰਜਾਬ ਦੇ ਡੀਜੀਪੀ ਸਾਹਿਬ, ਇਹਨਾਂ ਨੂੰ ਮੈਂ ਲੈਟਰ ਲਿਖਣ ਲੱਗੀ ਹਾਂ ਕਿ ਜ਼ਰੂਰ ਇਸ ਚੀਜ਼ ਨੂੰ ਕੰਸੀਡਰ ਕਰੋ। ਜਿੱਦਾਂ ਅਸੀਂ ਸਾਈਟਸ ਬੰਦ ਕੀਤੀਆਂ ਨੇ ਪਹਿਲਾਂ ਵੀ, ਪੋਰਨੋਗ੍ਰਾਫਿਕ ਬੰਦ ਕੀਤੀ ਹੈ, ਹਥਿਆਰਾਂ ਦਾ ਬੰਦ ਕੀਤਾ ਹੈ, ਡਰੱਗਸ ਦਾ ਅਸੀਂ ਬੰਦ ਕੀਤਾ, ਇਹ ਸਾਈਟਸ ਜਿਹੜੀਆਂ ਨੇ ਇਹ ਮੁੱਢ ਤੋਂ ਹੀ ਬੰਦ ਹੋਣੀ ਚਾਹੀਦੀ ਹੈ, ਤਾਂ ਕਿ ਇਹੋ ਜਿਹਾ ਕੰਟੈਂਟ, ਇਹੋ ਜਿਹੀਆਂ ਚੀਜ਼ਾਂ ਇੱਥੇ ਉੱਤੇ ਨਾ ਪੈਣ, ਜਿਸ ਨੂੰ ਕਿ ਇੱਕ ਫੈਮਿਲੀ ਇਕੱਠੀ ਬਹਿ ਕੇ ਨਹੀਂ ਦੇਖ ਸਕਦੀ, ਇੱਕ ਬ੍ਰਦਰ ਆਪਣੀ ਸਿਸਟਰ ਦੇ ਨਾਲ ਨਹੀਂ ਦੇਖ ਸਕਦਾ, ਆਪਣੇ ਬੱਚਿਆਂ ਦੇ ਨਾਲ ਨਹੀਂ ਦੇਖ ਸਕਦਾ, ਉਹ ਸਮਾਜ ਲਈ ਹਾਨੀਕਾਰਕ ਹੈ। ਇਹ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ ਨੇ।
ਤੁਸੀਂ ਕਹਿੰਦੇ ਅ, ਆਪਣੇ ਫੈਮਿਲੀ ਨਾਲ ਹੀ ਵੀਡੀਓ ਦੇਖਿਆ ਜਾਂਦੇ, ਪਰ ਇਹ ਐਸੇ ਲੋਕ ਨੇ, ਐਸੀਆਂ ਲੜਕੀਆਂ ਦੇਖੀਆਂ ਜਿਹੜੀਆਂ ਬਰਾਬਰ ਦੇ ਅਧਿਕਾਰ ਦੀ ਗੱਲ ਕਰਦੇ ਹੋਏ ਆਪਣੇ ਫੈਮਿਲੀ ਦੇ ਨਾਲ ਹੀ ਵੀਡੀਓ ਬਣਾਉਂਦੀਆਂ, ਫੈਮਿਲੀ ਇਸ ਉੱਤੇ ਵਾਹ ਵਾਹੀ ਖੱਟਦੀ ਨਜ਼ਰ ਆ ਰਹੀ ਹੈ, ਪੈਸੇ ਮਿਲਦੇ ਨਜ਼ਰ ਆ ਰਹੇ।
ਦੇਖੋ, ਇਹੀ ਤੇ ਗੱਲ ਹੋ ਜਾਂਦੀ ਹੈ ਨਾ ਕਿ ਈਜ਼ੀ ਅਰਨਿੰਗ ਮਨੀ ਹੈ, ਕਿ ਸਾਨੂੰ ਪੈਸੇ, ਜਿੰਨੇ ਵਿਊਅਰਸ ਵੱਧ ਜਾਣਗੇ, ਜਿੰਨਾ ਟਾਈਮ ਤੁਹਾਡਾ ਇੰਟਰਨੈਟ ਦੇਗਾ, ਓਨੇ ਤੁਹਾਨੂੰ ਪੈਸੇ ਮਿਲਦੇ ਜਾਣਗੇ। ਤਾਂ ਇਹ ਜਿਹੜੀ ਇਹ ਕੌਣ ਸਿਖਾਏਗਾ? ਇਹ ਘਰ 'ਚ ਸਿਖਾਇਆ ਜਾਂਦਾ ਬੱਚਿਆਂ ਨੂੰ ਸ਼ੁਰੂ ਤੋਂ ਮਾਂ-ਬਾਪ ਤੋਂ, ਫਿਰ ਆਉਂਦੇ ਨੇ ਟੀਚਰਸ ਆਉਂਦੇ ਨੇ, ਫਿਰ ਸਾਡਾ ਜਿਹੜਾ ਮੋਰਲ, ਜਿਹੜਾ ਸਾਡੀ ਲਾਈਫ ਬਿਲਡ ਹੁੰਦੀ ਹੈ, ਉਸ ਪਲੇਟਫਾਰਮ ਅੱਛਾ ਬਣਦਾ ਹੈ।
ਕਦ ਤੱਕ ਮੈਮ ਲੈਟਰ ਜਿਹੜਾ ਹੈ ਉਹ ਹੋ ਜਾਏਗਾ ਮੂਵ?
ਹਾਂ, ਮੇਰੀ ਲੀਗਲ ਟੀਮ ਦਾ ਅਸੀਂ ਕਰ ਰਹੇ ਹਾਂ ਡਰਾਫਟ, because ਇਹਦੇ ਅੰਦਰ ਲੀਗੈਲਿਟੀ ਬਹੁਤ ਅੱਛੀ ਤਰ੍ਹਾਂ ਮਾਈਨਿਊਟਲੀ ਦੇਖਣੀ ਪੈਂਦੀ ਹੈ। After all, we are writing to our honourable ministers, ਤੇ ਉਹ ਦੇਖ ਕੇ ਮੇਰਾ ਖਿਆਲ ਹੈ ਕਿ ਅੱਜ ਜਾਂ ਕੱਲ੍ਹ ਦੇ ਅੰਦਰ ਇਸ ਨੂੰ ਅਸੀਂ ਜ਼ਰੂਰ ਤਿਆਰ ਕਰਾਂਗੇ।
ਖੁਦ ਵੀ ਪਹੁੰਚ ਕਰੋਗੇ ਉੱਤੇ?
ਬਿਲਕੁਲ, ਮੈਂ ਕੋਸ਼ਿਸ਼ ਕਰੂੰਗੀ, ਅਪਾਇੰਟਮੈਂਟ ਮੰਗੂੰਗੀ ਸਭ ਦੇ ਕੋਲੋਂ, ਔਰ ਮੈਨੂੰ ਅਪਾਇੰਟਮੈਂਟ ਮਿਲ ਜਾਂਦੀ ਹੈ, ਮੈਂ ਜਾ ਕੇ ਅਪੀਲ ਕਰੂੰਗੀ, ਖੁਦ ਬੇਨਤੀ ਕਰੂੰਗੀ ਉਹਨਾਂ ਨੂੰ ਕਿ ਇਹ ਚੀਜ਼ਾਂ ਨੂੰ ਸਾਡਾ ਬਚਾਉਣ ਦੇ ਲਈ ਤੁਸੀਂ ਇਸ ਨੂੰ ਇੰਪਲੀਮੈਂਟ ਕਰੋ।